ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦਾਤਰਾ ਨੇ ਨਿਆਂਗੜੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆਂਗੜੀ ਨੇ ਢਿੱਡ 'ਚ ਲੱਤਾਂ ਮਾਰਨੀ ਸ਼ਟਾਰਟ ਕਰ ਦਿੱਤੀ ਤਾਂ ਤੁਹਾਡਾ ਤੇ ਹੋਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਮੁਸਕਾਨ ਆ ਮੈਂ ਕੋਟਮੀ ਸਿੰਘ ਤੋਂ ਰਹਿਨੀ ਆ ਗਲੀ ਨੰਬਰ 2 अच्छा की ਘਟਨਾ ਹੋਈ ਅੱਜ ਘਟਨਾ ਇਹ ਹੋਈ ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਤਰਾ ਨਾਲ ਵੜ ਦਿੱਤਾ ਅੱਛਾ ਕੀ ਕਾਰਨ ਕੀ ਸੀ ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾ ਕੋ ਘਟਾਇਆ ਠੀਕ ਆ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਣਾ ਕੇ ਕੀ ਘਰ ਦੀਆਂ ਗੱਲਾਂ ਕਰਨ ਬੇੜਦੇ ਆ ਤੂੰ ਕਰੋਨਾ ਭੱਜ ਉਹ ਪਿਆਰ ਨਾਲ ਕਰੋ ਗਿਆ ਹਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲਾ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿੱਕਾ ਚਲਾ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆਗਣੀਆਂ ਆਇਆ ਨਿਆੰਗਾ ਠੀਕ ਆ ਠੀਕਾ ਨਿਆੰਗਣਾਂ ਆਈ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਡ ਦੇਣਾ ਔਰ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੈ ਕੇ ਜਾਣਾ ਉਹਨੂੰ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡ 'ਚ ਲੱਤਾਂ ਮਾਰਨੀ ਸਟਾਰਟ ਕਰਤੀਆਂ ਤੇ ਮੰਮਾ ਮੇਰੇ ਹੋ ਗਏ ਬੇਹੋਸ਼ ਉਹਨੇ ਚ ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚਾ ਲੱਗੇ ਭੱਜ ਗਿਆ ਹਾਂਜੀ ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਹਾਂਜੀ ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਜਿਹਦੀ ਗੱਲਬਾਤ ਰੂਪਾ ਨਾਲ ਤੇ ਉਹ ਕੋਈ ਤੁਹਾਡੇ ਮਹੱਲੇ ਦੀ ਸੀ ਸਾਡੇ ਮਹੱਲੇ ਦੀ ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇਗੀ ਉਧਰ ਪੱਲੀ ਮਹੱਲੇ 'ਚ ਤਾ ਕਰਕੇ ਚਲੇਗੀ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਅੰਮੋ ਸਾਹਮਣੇ ਪਹਿਲੇ ਸਾਡੇ ਸਾਹਮਣੇ ਰਹਿੰਦੀ ਸੀਗੀ 1 ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜ਼ਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦੱਤਰਾ ਨੇ ਤੇ ਹੁਣ ਕੀ ਥਾਣੇ ਆਏ ਕੀ ਮੰਗ ਕੀ ਕਰਦੇ ਆਂ ਸਾਨੂੰ ਇਨਸਾਫ ਚਾਹੀਦਾ ਆ ਸਾਡੇ ਭਰਾ ਦੀ ਡੈਥ ਹੋ ਗਈ। ਹਾਂਜੀ ਸਾਡੇ ਭਰਾ ਦੀ ਡੈਥ ਹੋ ਚੁੱਕੀ ਆ। ਸਾਨੂੰ ਇਨਸਾਫ ਚਾਹੀਦਾ ਆ। ਉਹਦੀ ਕੋਠੀ ਸੀਲ ਕੀਤੀ ਜਾਵੇ। ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਕਿੰਨੀ ਉਮਰ ਸੀ ਤੁਹਾਡੇ ਭਰਾ ਦੀ? ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਹਜੇ। 21 ਸਾਲ। ਹਾਂਜੀ ਮੈਰਿਡ ਸੀਗਾ। ਠੀਕ। ਕਿਥੋਂ ਰਹਿੰਦੇ? ਕਿਥੋਂ ਰਹਿੰਦੇ? ਆਹੀ ਇੱਥੋਂ ਦੇ ਰਹਿਣ ਵਾਲੇ ਆ। ਚੱਕੀ ਵਾਲੀ ਗਲੀ 'ਚ ਦੋ ਨੰਬਰ ਗਲੀ ਆ। ਕੀ ਨਾਮ? ਲਾਲੀ ਕੌਂਸਲ ਦੇ ਘਰ ਦੇ ਸਾਹਮਣੇ। ਕੀ ਨਾਮ ਤੁਹਾਡਾ? ਮੇਰਾ ਨਾਮ ਪ੍ਰੀਤ। ਕੌਮਲ ਪ੍ਰੀਤ ਹਾਂਜੀ ਮੇਰੇ ਘਰ ਵਾਲੀ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾਂ ਦੇ ਨਾਲ ਸਾਨੂੰ ਸਾਫ ਚਾਹੀਦਾ ਵਾ ਅੱਛਾ ਹਾਂਜੀ ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਨਾਨੀ ਹੈ ਨਾ ਉਹਦੇ ਜਿਹੜਾ ਘਰ ਵਾਲਾ ਸੀ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਸੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਹਾਟੇ ਮੇਰੇ ਘਰ ਵਾਲੇ ਦੇ ਕਰਪਾਨਾ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਨਾਨ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰਾ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੋਂ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਰਪਾਨ ਦੇ ਨਾਲ ਹੀ ਤੋਂ ਲਾਤੀ ਤੋ ਹੁਣ ਕੀ ਕੀਤਾ ਜਾਵੇ ਸਰ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ ਮੈਨੂੰ ਇਹ ਨਹੀਂ ਪਤਾ ਸਰ ਕਿੰਨੀ ਉਮਰ ਸੀ ਹਾਂਜੀ ਤੇ ਕੋਈ ਬੱਚਾ ਪੁੱਛਾਗਾ ਨਹੀਂ ਹੋਂ ਵੱਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਸੀ ਤਾਂ ਮੈਰਿਜ ਨੂੰ ਮੇਰੇ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰਵਲਾ ਵੀ ਇਤਰਾ ਗਿਆ ਤੇ ਹੁਣ ਵੀ ਇਤਰਾ ਗਿਆ ਵਾ ਦੱਸ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਉਹ ਸਾਤ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਤੇ ਉਹ ਕੋਠੀ ਦਿੰਦਾ ਹੀ ਪਹਿਲੇ ਕੋਠੀ ਚ ਰਹਿੰਦੀ ਹੀ ਜੜੀ ਰੂਪਾ ਵਾ ਦੇਣ ਦੀ ਕੋਠੀ ਚਾਹੀ ਹੁਣ ਉਹਨੂੰ ਸੀਲ ਕਰਾਉਣੀ ਕੋਠੀ ਐ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅੱਛਾ ਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਉਹ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨਾ ਦਾ ਘਰ ਬ ਲੈਣਾ ਉਹਨੇ ਮਰਵਾਇਆ ਸਾਡੇ ਜੀਜੇ ਨਹੀਂ ਹਾਂਜੀ ਮੈਂ ਡਿਊਟੀ ਕਰਦੀ ਮੈਂ ਜੋਬ ਕਰਦੀ ਮੈਂ ਜਿਸ ਟਾਈਮ ਤੋਂ ਪਤਾ ਲੱਗਿਆ ਅੱਜ ਇੱਕ ਅਜੇ ਪਾਲਣਾ ਦਾ ਵਿਅਕਤੀ ਹੈ ਜਿਸ ਦੀ ਉਮਰ ਕਰੀਬ 22 ਸਾਲ ਹੈ ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ ਇਹ ਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ ਇਹਦਾ ਜਿਹੜਾ ਮਰਨ ਵਾਲਾ ਸ ਹੈ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀ ਇਹਦੇ ਰੂਪਾਨਾ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਜੀ ਔਰ ਕੱਲ ਤੋਂ ਇਹ ਲੜਕੀ ਜਿਹੜਾ ਬਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇ ਬਾਲੇ ਦੀ ਮਦਰ ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਉਸ ਵਿੱਚ ਜਿਹੜਾ ਬੋਲ ਬਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹਗ ਸਿੰਘ ਔਰ ਰਹਿ ਰਿਆ ਸੀ ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ ਜਿਹਦੇ ਸਬੰਧ ਵਿੱਚ ਇਹ ਮਕਦਮਾ ਦਰਜ ਕਰਕੇ ਦਵਤੀਸ਼ ਕਰ ਰਹੇ ਆ ਸਰ ਕਿੰਨੀ ਉਮਰ ਸੀ ਲੜਕੇ ਦੀ ਜਿਹਦੀ ਤਅਤ ਹੋਈ ਹੈ ਲੜਕੀ ਦੀ ਉਮਰ ਕਰੀਬ 21 ਸਾਲ ਸੀ ਉਹ ਸਰ ਮੈਰਿਡ ਸੀ ਹਾਂਜੀ ਹਾਂਜੀ ਮੈਰਿਡ ਸੀ ਤੇ ਸਰ ਮੇਨ ਕਾਰਨ ਦਾ ਕੀ ਪਤਾ ਲੱਗਾ ਕੁਝ ਨੇਨਕਰ ਨਾਲ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਹਰਨਿਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਆंगा ਸਿੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ